Audio Jungle.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਜੀ ਭਰਵਾਂ ਬੈਂਗਣੀ ਬਣਾਉਣ। ਉਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਲੈ ਲਈ ਆ ਬੈਂਗਣੀ। ਇਹਦੇ ਵਾਸਤੇ ਜਿਹੜੀ ਛੋਟੀ ਬੈਂਗਣੀ ਕਹਿ ਦਿੱਤਾ ਜਾਂਦਾ ਇਹਨੂੰ ਸਾਡੇ ਤਾਂ ਇੱਧਰ ਪੰਜਾਬ ਦੇ ਵਿੱਚ, ਛੋਟੇ ਸਾਈਜ਼ ਦੇ ਇਸ ਤਰ੍ਹਾਂ ਹੁੰਦੇ ਇਹ ਬੈਂਗਣ, ਇਹ ਲੈ ਲਏ ਆ। ਜਿੰਨਾ ਹੋ ਸਕੇ ਤੁਸੀਂ ਛੋਟੇ ਲਵੋ, ਕਿਉਂਕਿ ਛੋਟੇ ਜਿਹੜੇ ਆ ਉਹ ਭੁੱਜਦੇ ਵਧੀਆ ਵਾ ਤੇ ਵਧੀਆ ਬਣਦੇ ਆ ਤੇ ਸੀਡ ਵਗੈਰਾ ਇਹਨਾਂ ਦੇ ਵਿੱਚ ਨਹੀਂ ਹੁੰਦੇ। ਤੇ ਇਹਨਾਂ ਇਹਨੂੰ ਤੜਕਾ ਵਗੈਰਾ ਤਾਂ ਲੱਗਣਾ ਨਹੀਂ ਹੁੰਦਾ, ਕਿਉਂਕਿ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਉਹਦੇ ਵਾਸਤੇ ਸਭ ਤੋਂ ਪਹਿਲਾਂ ਲੈ ਲਈ ਆਪਾਂ ਇੱਕ ਕੜਾਈ, ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਕੁਛ ਆਪਾਂ ਜਿਹੜੇ ਮਸਾਲੇ ਇਹਨਾਂ ਨੂੰ ਭਰਨ ਵਾਸਤੇ ਵਰਤਾਂਗੇ, ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਮਸਾਲੇ ਤੁਸੀਂ ਆਪਣੇ ਸਵਾਦ ਜਾਂ ਟੇਸਟ ਮੁਤਾਬਕ ਕੋਈ ਵੀ ਪਾ ਸਕਦੇ ਹੋ। ਮੈਂ ਤੇ ਚਾਟ ਮਸਾਲਾ ਪਾਇਆ। ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਦੇਗੀ ਮਿਰਚ ਕਲਰ ਵਾਸਤੇ, ਨੋਰਮਲ ਜਿਹੜੀ ਮਿਰਚ, ਇੱਕ ਚਮਚ ਹਲਦੀ, ਕਾਲੀ ਮਿਰਚ ਤੇ ਜੀਰਾ ਦੋਨੋਂ ਮਿਕਸ ਕਰਕੇ ਕੁੱਟ ਲਿਆ। ਗਰਮ ਮਸਾਲਾ ਥੋੜ੍ਹਾ ਜਿਹਾ ਆਪਾਂ ਲੈ ਰਹੇ ਹਾਂ ਗਰਮ ਮਸਾਲਾ। ਇਹਨਾਂ ਸਾਰਿਆਂ ਨੂੰ ਮਿਕਸ ਕਰ ਲਵਾਂਗੇ ਆਪਾਂ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਬੈਂਗਣੀ ਆ, ਇਹਨੂੰ ਚਾਹੋ ਤਾਂ ਤੁਸੀਂ ਇਸ ਤਰ੍ਹਾਂ ਕਰਦ ਦੇ ਨਾਲ ਵੀ ਲਾਹ ਸਕਦੇ ਹੋ, ਤੇ ਜੇ ਤੁਸੀਂ ਦਾਤ ਨਾਲ ਲਾਹਣਾ ਚਾਹੁੰਦੇ ਹੋ ਤਾਂ ਦਾਤ ਨਾਲ ਵੀ ਲਾਹ ਕੇ ਤੁਸੀਂ ਇਹਦੇ ਇਸ ਤਰ੍ਹਾਂ ਸਾਰੇ ਡੰਠਲ ਲਾਹ ਲਓ। ਸਰ੍ਹੋਂ ਦਾ ਤੇਲ ਮੈਂ ਪਾ ਦੇਣ ਲੱਗੀ ਹਾਂ, ਤਾਂ ਕਿ ਜਿੰਨਾ ਚਿਰ ਆਪਾਂ ਬੈਂਗਣੀ ਨੂੰ ਭਰਨਾ ਹੈ ਉਦੋਂ ਤੱਕ ਤੇਲ ਆਪਣਾ ਗਰਮ ਹੋ ਜਾਊਗਾ। ਮੇਰੇ ਥੋੜ੍ਹੇ ਗਿੱਲੇ ਆ ਕਿਉਂਕਿ ਮੈਂ ਹੁਣੇ ਧੋਤੇ ਆ ਤੇ ਇਸ ਕਰਕੇ ਸੁਕਾਏ ਨਹੀਂ ਹੈਗੇ, ਬਾਹਰ ਬਾਰਿਸ਼ ਹੋ ਰਹੀ ਸੀ। ਤੇ ਇਹਨਾਂ ਨੂੰ ਮੈਂ ਥੋੜ੍ਹਾ ਸਾਫ਼ ਕਰ ਲੂੰਗੀ ਤਾਂ ਕਿ ਤੇਲ ਦੇ ਵਿੱਚ ਜਿਹੜਾ ਪਾਣੀ ਆ ਉਹ ਨਾ ਜਾਵੇ। ਸਾਰਿਆਂ ਨੂੰ ਆਪਾਂ ਸਾਫ਼ ਕਰ ਲਵਾਂਗੇ ਇੱਕ ਵਾਰੀ। ਬੈਂਗਣ ਮੈਂ ਦੋ ਹਿੱਸਿਆਂ ਦੇ ਵਿੱਚ ਕਰ ਲਏ ਆ, ਕਿਉਂਕਿ ਥੋੜ੍ਹੇ ਬੈਂਗਣ ਵੱਡੇ ਆ ਤੇ ਥੋੜ੍ਹੇ ਛੋਟੇ ਆ, ਤੇ ਦੋ ਵਾਰੀ ਮੈਂ ਪਕਾਉਂਗੀ। ਛੋਟੇ ਪਹਿਲਾਂ ਪਕਾ ਲੈਣੇ ਆ, ਕਿਉਂਕਿ ਜੇ ਆਪਾਂ ਇਕੱਠੇ ਹੀ ਪਾਵਾਂਗੇ ਤੇ ਵੱਡਿਆਂ ਨੂੰ ਜਿਹੜਾ ਟਾਈਮ ਉਹ ਜ਼ਿਆਦਾ ਲੱਗਣਾ ਫਰਾਈ ਹੋਣ ਨੂੰ ਤੇ ਛੋਟਿਆਂ ਨੂੰ ਘੱਟ ਲੱਗਣਾ। ਇਸ ਕਰਕੇ ਮੈਂ ਜਿਹੜੇ ਛੋਟੇ ਆ ਉਹ ਮੈਂ ਅਲੱਗ ਕੱਢ ਲਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਜਿਹੜੀ ਡੰਡੀ ਵਾਲੀ ਸਾਈਡ ਆ, ਮੈਂ ਉਸ ਤੋਂ ਉਲਟ ਸਾਈਡ ਕੱਟਦੀ ਹੁੰਦੀ ਆ, ਮਤਲਬ ਮੈਨੂੰ ਇੱਧਰੋਂ ਸਹੀ ਜ਼ਿਆਦਾ ਲੱਗਦਾ। ਜੇ ਤੁਸੀਂ ਚਾਹੋ ਤਾਂ ਇੱਧਰੋਂ ਵੀ ਕੱਟ ਸਕਦੇ ਹੋ। ਵੈਸੇ ਜੇ ਆਪਾਂ ਇੱਧਰੋਂ ਕੱਟਦੇ ਆ ਨਾ, ਤੇ ਜਿਹੜਾ ਬੈਂਗਣ ਆ ਉਹ ਤੇਲ ਦੇ ਵਿੱਚ ਖੁੱਲ੍ਹਦਾ ਨਹੀਂ ਆ ਛੇਤੀ। ਇੱਧਰਲੀ ਸਾਈਡ ਆਪਾਂ ਇਹਨੂੰ ਇਸ ਤਰ੍ਹਾਂ ਟੱਕ ਲਗਾ ਲਵਾਂਗੇ।
ਬੈਂਗਣ ਦੇ ਹਿਸਾਬ ਨਾਲ ਤੁਸੀਂ ਵੱਧ ਘੱਟ ਟੱਕ ਇਸ ਤਰ੍ਹਾਂ ਲਗਾ ਸਕਦੇ ਹੋ। ਦੇਖੋ, ਇੱਧਰੋਂ ਹੁਣ ਆਪਾਂ ਬੈਂਗਣ ਕੱਟਿਆ ਨਾ ਤੇ ਇਹਨੇ ਖੁੱਲ੍ਹਣਾ ਨਹੀਂ ਆ ਜਲਦੀ। ਜੇ ਆਪਾਂ ਇੱਧਰੋਂ ਕੱਟ ਦਿੰਨੇ ਆ ਤਾਂ ਬੈਂਗਣ ਬਹੁਤ ਜਲਦੀ ਜਿਹੜਾ ਸਾਰਾ ਖਿੱਲਰ ਜਾਂਦਾ। ਇਸ ਤਰ੍ਹਾਂ ਮੈਂ ਸਾਰੇ ਕੱਟ ਲੂੰਗੀ। ਦੇਖੋ ਕਿੰਨੇ ਵਧੀਆ ਇਸ ਤਰ੍ਹਾਂ ਪੀਸ ਹੋ ਜਾਂਦੇ ਇਹਦੇ, ਬਿਲਕੁਲ ਵੀ ਖੁੱਲੂਗਾ ਨਹੀਂ ਹੁਣ। ਬੈਂਗਣ ਸਾਰਿਆਂ ਦੇ ਆਪਾਂ ਇਸ ਤਰ੍ਹਾਂ ਵਿੱਚ ਚੀਰੇ ਦੇ ਲਏ ਆ ਤੇ ਹੁਣ ਆਪਾਂ ਮਸਾਲਾ ਭਰ ਦੇਵਾਂਗੇ ਇਹਦੇ ਵਿੱਚ। ਅੱਧੇ ਬੈਂਗਣ ਆਪਾਂ ਇਸ ਤਰ੍ਹਾਂ ਭਰ ਲਏ ਆ ਤੇ ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਪਾ ਦੇਵਾਂਗੇ। ਤੇਲ ਦੇ ਵਿੱਚ ਤੁਸੀਂ ਜਦੋਂ ਵੀ ਪਾਣਾ ਆ, ਬਿਲਕੁਲ ਧਿਆਨ ਨਾਲ ਪਾਣਾ, ਕਿਉਂਕਿ ਛਿੱਟੇ ਪੈਣ ਦਾ ਡਰ ਹੁੰਦਾ। ਬੈਂਗਣਾਂ ਦੀ ਆਪਾਂ ਇੱਕ ਵਾਰੀ ਜਿਹੜੀ ਸਾਈਡ ਆ ਉਹ ਪਲਟ ਦਿੰਨੇ ਆ ਤਾਂ ਕਿ ਦੂਜੇ ਬੰਨੇ ਵੀ ਜਿਹੜੇ ਰੋਸਟ ਹੋ ਜਾਣ ਚੰਗੀ ਤਰ੍ਹਾਂ। ਔਰ ਤੁਸੀਂ ਕਈ ਵਾਰੀ ਨੋਟ ਕੀਤਾ ਹੋਊ, ਜਿਹੜਾ ਵੀ ਇਹ ਭੈਣਾਂ ਸਬਜ਼ੀ ਬਣਾਉਂਦੀਆਂ ਇਸ ਤਰ੍ਹਾਂ ਬੈਂਗਣ ਦੀ, ਤੇ ਤੁਸੀਂ ਜਦੋਂ ਇੱਧਰੋਂ ਇਹਨੂੰ ਮੂੰਹ ਵੱਲੋਂ, ਮਤਲਬ ਜਿੱਧਰ ਡੰਡੀ ਹੁੰਦੀ ਉੱਧਰਲੀ ਸਾਈਡ ਤੋਂ ਜੇ ਕੱਟਦੇ ਹੋ ਨਾ, ਤੇ ਬੈਂਗਣ ਜ਼ਿਆਦਾ ਜਿਹੜਾ ਉਹ ਖੁੱਲ੍ਹ ਜਾਂਦਾ। ਤੇ ਜਦੋਂ ਆਪਾਂ ਇੱਧਰਲੀ ਪੁੱਠੀ ਸਾਈਡ ਤੋਂ ਕੱਟਦੇ ਹਾਂ, ਫਿਰ ਬਿਲਕੁਲ ਵੀ ਇਹ ਖੁੱਲ੍ਹਦੇ ਨਹੀਂ ਹੈਗੇ ਤੇਲ ਦੇ ਵਿੱਚ। ਇਸੇ ਤਰ੍ਹਾਂ ਹੀ ਬਹੁਤ ਵਧੀਆ ਜਿਹੜੇ ਉਹ ਫਰਾਈ ਹੋ ਜਾਣੇ ਆ। ਤੁਸੀਂ ਇੱਕ ਵਾਰੀ ਇੱਦਾਂ ਜ਼ਰੂਰ ਟਰਾਈ ਕਰਕੇ ਦੱਸਿਓ, ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਸ ਤਰ੍ਹਾਂ ਫਰਾਈ ਕੀਤੇ। ਬੈਂਗਣ ਆਪਣੇ ਰੋਸਟ ਹੋ ਚੁੱਕੇ ਆ ਤੇ ਹੁਣ ਜਿਹੜਾ ਆਪਣਾ ਪਹਿਲਾ ਪੂਰ ਸੀਗਾ ਉਹ ਆਪਾਂ ਕੱਢ ਲੈਣ ਲੱਗੇ ਆ, ਤੇ ਜਿਹੜੇ ਹੁਣ ਆਪਾਂ ਅੱਗੇ ਪਾਉਣੇ ਆ ਉਹ ਥੋੜ੍ਹਾ ਸਾਈਜ਼ ਵੱਡਾ ਆ ਤੇ ਉਹ ਅਲੱਗ ਤੋਂ ਫਰਾਈ ਹੋ ਜਾਣਗੇ। ਇਹਨਾਂ ਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ ਤੇ ਬਿਲਕੁਲ ਵੀ ਜਿਹੜੇ ਇਹਨਾਂ ਦੇ ਖੁੱਲ੍ਹੇ ਨਹੀਂ ਹੈਗੇ ਇਹ। ਇਹ ਬੈਂਗਣ ਥੋੜ੍ਹੇ ਸਾਈਜ਼ ਵੱਡਾ ਹੈ, ਇਹ ਵੀ ਮੈਂ ਪਾ ਦੇਣ ਲੱਗੀ। ਇਹ ਦੇਖੋ ਬਿਲਕੁਲ ਸੌਫਟ ਹੋ ਚੁੱਕੇ ਆ, ਇਹ ਬਿਲਕੁਲ ਪੱਕ ਚੁੱਕੇ ਆ। ਗਰਮ ਆ ਜੇ, ਹੱਥ ਲੱਗ ਲੱਗ ਨਹੀਂ ਰਿਹਾ, ਪਰ ਬਿਲਕੁਲ ਇਹ ਪੱਕ ਚੁੱਕੇ ਆ ਹੁਣ।
ਬੈਂਗਣ ਆਪਣੇ ਦੂਜੇ ਵੀ ਫਰਾਈ ਹੋ ਗਏ ਆ, ਇਹਨਾਂ ਨੂੰ ਵੀ ਆਪਾਂ ਕੱਢ ਲੈਣ ਲੱਗੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਵਾਰੀ ਇਸ ਤਰ੍ਹਾਂ ਬੈਂਗਣ ਜ਼ਰੂਰ ਟਰਾਈ ਕਰਿਓ ਤੇ ਸਾਨੂੰ ਕਮੈਂਟ ਕਰਕੇ ਦੱਸਿਓ। ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਧਨੀਆ ਪਾ ਦਾਂਗੇ। ਭਰਵਾਂ ਬੈਂਗਣੀ ਦੀ ਸਬਜ਼ੀ ਬਣਾ ਕੇ ਆਪਾਂ ਤਿਆਰ ਕਰ ਲਈ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਜੀ ਅੱਜ ਦੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੀਆਂ ਅਲੱਗ-ਅਲੱਗ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਵਾਂਗੇ। ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਲਾਈਕ ਕਰੋ, ਕਮੈਂਟ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।